ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔੜ ਤੇ ਗੁੜਾਪੁਰ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਜਿਹੜੇ ਘਰਾਂ ਦੇ ਵਿੱਚ ਜਿਹੜਾ ਏ ਉਹ ਨਸ਼ਾ ਵਿਕਦਾ ਏ, ਤੁਸੀਂ ਦੇਖ ਤਾਂ ਸਕਦੇ ਹੋ ਸੈਂਕੜੇ ਪੁਲਿਸ ਕਰਮੀ ਜਿਹੜੇ ਹੈ ਉਹ ਇਹਨਾਂ ਘਰਾਂ ਦੇ ਵਿੱਚ ਛਾਪੇਮਾਰੀ ਲਈ ਪਹੁੰਚੇ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਘਰਾਂ ਦੇ ਵਿੱਚ ਪੁਲਿਸ ਨੂੰ ਪਹਿਲਾਂ ਹੀ ਜਿਹੜੇ ਹੈ ਉਹ ਜਿੰਦੇ ਲੱਗੇ ਹੋਏ ਮਿਲੇ ਹਨ। ਜਾਂ ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਪਹਿਲਾਂ ਹੀ ਜਿਹੜੀ ਹੈ ਉਹ ਸੂਹ ਮਿਲ ਜਾਂਦੀ ਹੈ ਕਿ ਪੁਲਿਸ ਛਾਪੇਮਾਰੀ ਲਈ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸੈਂਕੜੇ ਪੁਲਿਸ ਕਰਮੀ ਜਿਹੜੇ ਹੈ ਉਹ ਇਸ ਛਾਪੇਮਾਰੀ ਵਿੱਚ ਜਿਹੜੇ ਮੌਜੂਦ ਹਨ ਇਸ ਵੇਲੇ, ਪਰ ਅ, ਪੁਲਿਸ ਦੇ ਹੱਥ ਜਿਹੜੇ ਹੈ ਇਸ ਵੇਲੇ ਖਾਲੀ ਨਜ਼ਰ ਆ ਰਹੇ ਹਨ। ਹੋਰ ਵੀ ਜਿਹੜੀ ਹੈ ਪੁਲਿਸ ਵੱਲੋਂ ਵਹੀਕਲਾਂ ਦੀ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ।
ਕਿਹੜਾ ਪਿੰਡ ਹੈ? ਇਹ ਇਹ ਔੜ ਪਿੰਡ ਔੜ ਤੇ ਪਿੰਡ ਗੁੜਾਪੜ, ਦੋਨਾਂ ਪਿੰਡਾਂ ਦੇ ਵਿੱਚ ਅਸੀਂ ਤੁਰ ਕੇ ਸਾਰੇ ਘੁੰਮ ਕੇ ਇਕੱਲੇ ਇਕੱਲੇ ਸਮਗਲਰ ਦੇ ਘਰ ਜਾ ਕੇ ਚੈੱਕ ਕਰਕੇ ਅਸੀਂ ਅ, ਇਹ ਸਰਚ ਕੀਤੀ ਹੈ।
ਘਰ ਬੰਦ ਸੀਗਾ ਜੀ, ਤੁਸੀਂ ਚੈੱਕ ਕਿਆ ਕੀਤਾ ਉੱਥੇ, ਕਿਆ ਮਿਲਿਆ, ਰਿਕਵਰੀ ਕਿਆ ਹੋਈ ਜੀ?
ਰਿਕਵਰੀ ਨਹੀਂ ਹੋਈ ਕਿਉਂਕਿ ਘਰ ਅ, ਜਿਹੜੇ ਸੀਗੇ ਇਹ ਬੰਦ ਮਿਲੇ ਨੇ ਸਾਨੂੰ, ਪਰ ਅਸੀਂ ਇਹਨਾਂ ਤੇ ਹੋਰ ਅ, ਅਸੀਂ ਸ਼ਿਕੰਜਾ ਕੱਸਾਂਗੇ ਤੇ ਇਹਨਾਂ ਨੂੰ ਅ, ਜਿਹੜਾ ਰੰਗੇ ਹੱਥੀਂ ਪਕੜਨ ਦੀ ਪੂਰੀ ਅ, ਕੋਸ਼ਿਸ਼ ਕਰਾਂਗੇ।
ਅਜੀ
ਸਰ, ਜਿੱਥੇ ਉਹਦੀ ਡੈੱਡ ਬੋਡੀ ਮਿਲੀ ਆ, ਉਹ ਜਿਹੜਾ ਏਰੀਆ ਕਾਫੀ ਬਦਨਾਮ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਸ਼ੇ ਦੇ ਮਾਮਲੇ 'ਚ?
ਨਸ਼ੇ ਦੇ ਮਾਮਲੇ 'ਚ ਜੀ ਉਸੇ ਹੀ ਲੜੀ ਦੇ ਵਿੱਚ ਅਸੀਂ ਆਪਣੀ ਸਰਚ ਆਪਰੇਸ਼ਨ ਚਲਾਉਂਦੇ ਰਹਿੰਦੇ ਹਾਂ। ਜਿਹੜੇ ਬਦਨਾਮ ਏਰੀਆ ਹੈਗੇ ਨੇ ਉਹਨਾਂ ਨੂੰ ਅਸੀਂ ਅ, ਕਾਬੂ ਕਰਨ ਵਾਸਤੇ ਉਹਨਾਂ ਮਾੜੇ ਅਨਸਰਾਂ ਨੂੰ ਅਸੀਂ ਸਰਚ ਆਪਰੇਸ਼ਨ ਉਸੇ ਹੀ ਲੜੀ ਵਿੱਚ ਕਰ ਰਹੇ ਹਾਂ।
ਇਸ ਦੇ ਪਹਿਲੇ ਵੀ ਤਿੰਨ ਨੌਜਵਾਨ ਨਸ਼ਾ ਕਰਦੇ ਹੋਏ ਰੋਡ 'ਤੇ ਡਿੱਗਦੇ ਨਜ਼ਰ ਆਏ ਸੀ। ਤਾਂ ਲਗਾਤਾਰ ਨਸ਼ਾ ਵਿਕ ਰਿਹਾ, ਬੇਖੌਫ ਹੋ ਕੇ ਤੁਸੀਂ ਅੱਜ ਗਏ ਸਾਰੇ, ਅ, ਉਹਨਾਂ ਨੂੰ ਮੌਕਾ ਮਿਲ ਗਿਆ, ਘੰਟਾ ਲੇਟ ਹੋ ਗਏ ਤੁਸੀਂ ਜੀ, ਮੌਕਾ ਮਿਲ ਗਿਆ, ਸਾਰੇ ਘਰ ਮੇ ਤਾਲਾ ਲੱਗਿਆ ਸੀ, ਕੋਈ ਘਰ ਖੁੱਲਿਆ ਵੀ ਨਹੀਂ ਸੀ।
ਦੀ ਇਹਦੇ ਵਿੱਚ ਸਾਡੀਆਂ ਕੁਝ ਕਮੀਆਂ ਰਹਿ ਜਾਂਦੀਆਂ, ਅਸੀਂ ਉਹਨਾਂ ਨੂੰ ਹਰ ਵਾਰੀ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਹਰ ਵਾਰੀ ਆਪਣੇ ਅੱਛੇ ਉਪਰਾਲੇ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਹੈ। ਅਸੀਂ ਪਬਲਿਕ ਦੀ ਸਹਾਇਤਾ ਵਾਸਤੇ ਹਾਂ, ਪਬਲਿਕ ਦੀ ਸੁਰੱਖਿਆ ਵਾਸਤੇ ਹਾਂ।
ਲਗਾਤਾਰ ਮੁਹਿੰਮ ਚਲਦੀ ਰਹੂਗੀ ਇਸ ਤਰ੍ਹਾਂ ਹੀ?
ਜੀ, ਇਹ ਬਿਲਕੁਲ ਲਗਾਤਾਰ ਮੁਹਿੰਮ ਚੱਲਦੀ ਰਹੂਗੀ।
ਸਰ, ਜਿਸ ਆਪਾਂ ਰੋਡ ਤੇ ਖੜੇ ਆ, ਤਕਰੀਬਨ ਹਰ ਰੋਜ਼ ਸਵੇਰੇ ਸ਼ਾਮ ਸੈਂਕੜੇ ਅਣਪਛਾਤੇ ਨੌਜਵਾਨ ਇੱਥੇ ਆਉਂਦੇ ਆ ਨਸ਼ਾ ਲੈਣ ਲਈ। ਉਹ ਪੁਲਿਸ ਵੱਲੋਂ ਉਹਨਾਂ ਦੀ ਕੋਈ ਰੋਕਥਾਮ ਲਈ ਕੋਈ ਕੀ ਖਾਸ ਪ੍ਰਬੰਧ ਕੀਤੇ ਜਾਣਗੇ ਤੁਹਾਡੇ ਵੱਲੋਂ?
ਜੀ, ਅੱਜ ਮੈਂ ਇਸ ਚੀਜ਼ ਦਾ ਜਾਇਜ਼ਾ ਲਿਆ ਹੈ। ਅਸੀਂ ਮੈਂ ਆਪਣੇ ਸੀਨੀਅਰ ਅਫਸਰਸ ਨਾਲ ਇਸ ਸੰਬੰਧ ਦੇ ਵਿੱਚ ਗੱਲ ਕਰੂੰਗਾ ਤੇ ਅਸੀਂ ਕੋਈ ਨਹੀਂ ਕੋਈ ਨਵੀਂ ਜਲਦੀ ਹੀ ਕੋਈ ਨਵੀਂ ਅ, ਨੀਤੀ ਅਪਣਾਵਾਂਗੇ ਤੇ ਉਹਦੇ ਮੁਤਾਬਕ ਅਸੀਂ ਕੰਮ ਕਰਾਂਗੇ।